ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਬੱਡੀ ਕੁਮੈਂਟੇਟਰ ਜੈਲਦਾਰ ਘਰਾਟ, kabaddi A to Z Junction YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦਰਸ਼ਕ ਵੀਰੋ, ਹਰ ਵਾਰ ਤੁਹਾਨੂੰ ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ ਇਸ ਮਾਧਿਅਮ ਦੇ ਜ਼ਰੀਏ ਤੁਹਾਡੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਅੱਜ ਕਬੱਡੀ ਦੇ ਪ੍ਰਸਿੱਧ ਬੁਲਾਰੇ, ਜਿਨ੍ਹਾਂ ਨੂੰ 20 ਸਾਲਾਂ ਤੋਂ ਉੱਪਰ ਦਾ ਤਜਰਬਾ ਜਿਹੜਾ ਖੇਡ ਕਬੱਡੀ ਦੇ ਵਿੱਚ ਹੋ ਚੁੱਕਿਆ, 20 ਸਾਲਾਂ ਤੋਂ ਵੱਧ ਯਾਨੀ ਕਿ ਸਮਾਂ ਖੇਡ ਕਬੱਡੀ ਦੀ ਕਮੈਂਟਰੀ ਕਰਦੇ ਨੂੰ ਹੋ ਚੁੱਕਿਆ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਵੀ ਕਮੈਂਟਰੀ ਕੀਤੀ, ਜਿਨ੍ਹਾਂ ਨੇ ਹਿੰਦੀ ਭਾਸ਼ਾ ਦੇ ਵਿੱਚ ਵੀ ਕਮੈਂਟਰੀ ਕੀਤੀ, ਉਹ ਸ਼ਖਸੀਅਤ ਸ਼੍ਰੀ ਕ੍ਰਿਸ਼ਨ ਚੋਟੀਆਂ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ, ਕਿਉਂਕਿ ਇੱਕ ਕਬੱਡੀ ਦੇ ਵਧੀਆ ਬੁਲਾਰੇ ਨੇ ਤੇ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਕਬੱਡੀ ਕੈਰੀਅਰ ਬਾਰੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਕ੍ਰਿਸ਼ਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕ੍ਰਿਸ਼ਨ ਜੀ, ਕੀ ਹਾਲ ਆ?
ਬਹੁਤ ਵਧੀਆ ਬਾਈ।
ਪਰਿਵਾਰ ਠੀਕ ਆ ਸਾਰਾ?
ਜਮਾਂ ਓਕੇ ਆ, ਤੂੰ ਦੱਸ ਬਾਈ।
ਵਧੀਆ ਜੀ। ਤੇ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਸਿੰਘ ਸਜ ਗਏ।
ਇਹ ਬਾਬੇ ਨਾਨਕ ਦੀ ਕਿਰਪਾ ਹੈ ਬਾਈ, ਬਾਬਾ ਨਾਨਕ ਤੁਹਾਨੂੰ ਵੀ ਤਰੱਕੀਆਂ ਬਖਸ਼ੇ।
ਤੇ ਕ੍ਰਿਸ਼ਨ ਜੀ, ਜਿਹੜਾ ਹੁਣ ਤੱਕ ਤੁਸੀਂ ਨੇ ਕਬੱਡੀ ਦੇ ਵਿੱਚ ਸਮਾਂ ਬਤੀਤ ਕੀਤਾ, ਉਹ ਕਿੰਨਾ ਟਾਈਮ ਹੋ ਗਿਆ ਹੁਣ? ਕਿਹੜੇ ਸਾਲ 'ਚ ਤੁਸੀਂ ਕਮੈਂਟਰੀ ਕਰਨ ਲੱਗੇ ਸੀਗੇ?
1997-98 ਤੋਂ ਸ਼ੁਰੂ ਕੀਤੀ ਸੀ ਜੀ ਮੈਂ ਕਮੈਂਟਰੀ। ਉਦੋਂ ਤਾਰਾਂ ਵਾਲਾ ਮਾਈਕ ਹੁੰਦਾ ਸੀ, ਕੋਰਡਲੈਸ ਵੀ ਨਹੀਂ ਹੁੰਦਾ ਸੀ ਉਸ ਟਾਈਮ ਦੇ ਵਿੱਚ। ਕੁਰਸੀ ਤੇ ਬਹਿ ਕੇ, ਮੰਨ ਲਓ ਸਟੇਜ ਤੇ ਜੇ ਤਾਰ ਵੱਡੀ ਦੇਤੀ ਤਾਂ ਕੁਰਸੀ ਤੇ ਬਹਿ ਕੇ ਗਰਾਊਂਡ 'ਚ ਆ ਕੇ ਥੋੜ੍ਹਾ ਜਿਹਾ, ਨਹੀਂ ਫਿਰ ਸਟੇਜ ਤੇ ਬਹਿ ਕੇ। ਹੁਣ ਬਾਅਦ 'ਚ ਕੋਰਡਲੈਸ ਮਾਈਕ ਆਏ ਨੇ ਜੀ।
ਠੀਕ ਹੈ। ਕ੍ਰਿਸ਼ਨ ਜੀ, ਫਿਰ ਯਾਨੀ ਕਿ ਵੀ ਜਦੋਂ ਤੁਸੀਂ ਕਮੈਂਟਰੀ ਕਰਨ ਲੱਗੇ ਹੋ ਤੇ ਕਦੋਂ ਕਿੰਨਾ ਕੁ ਰਿਸਪੌਂਸ ਮਿਲਿਆ ਫਿਰ ਉਹ ਟਾਈਮਾਂ ਦੇ ਵਿੱਚ ਤੁਹਾਨੂੰ?
ਬਸ ਉਦੋਂ ਕੁਝ ਹੋਰ ਹਿਸਾਬ ਦੀ ਕਬੱਡੀ ਸੀ, ਉਦੋਂ ਕੋਈ ਰਿਸਪੌਂਸ ਨਹੀਂ ਸੀਗਾ, ਨਾ ਕੋਈ ਮੰਨ ਲਓ ਐਡਾ ਕਰੇਜ਼ ਸੀਗਾ ਕਬੱਡੀ ਦਾ। ਬਸ ਦਰਸ਼ਕ ਐਂ ਹੀ ਵਿਚਾਰੇ, ਉਦੋਂ ਨਾ ਲਾਈਵ ਚੱਲਦਾ ਸੀ ਕੋਈ ਵੀ, ਹੈ ਨਾ। ਉਦੋਂ ਕੁਛ ਹੋਰ ਹਿਸਾਬ ਦੀ ਕਬੱਡੀ ਸੀ, ਅੱਜ ਕੁਛ ਹੋਰ ਹਿਸਾਬ ਦੀ ਕਬੱਡੀ ਹੈ। ਅੱਜ ਯੂਟਿਊਬ ਦਾ, ਨੈੱਟ ਦਾ ਜ਼ਮਾਨਾ ਹੈ। ਉਦੋਂ ਸਾਡੇ ਵੇਲੇ ਕਬੱਡੀ ਬੇਸ਼ੱਕ ਅੱਜ ਕੱਲ੍ਹ ਮਹਿੰਗੀ ਹੋ ਗਈ, ਪਰ ਉਹ ਕਬੱਡੀ ਨਹੀਂ ਹੈਗੀ ਜਿਹੜੀ ਕਬੱਡੀ ਹੋਇਆ ਕਰਦੀ ਕਦੇ। ਬਹੁਤ ਵਧੀਆ ਕਬੱਡੀ ਹੁੰਦੀ ਸੀ। ਵੈਸੇ ਹੁਣ ਵੀ ਮਾੜੀ ਨਹੀਂ ਕਬੱਡੀ, ਬਹੁਤ ਵਧੀਆ ਕਬੱਡੀ ਹੈ, ਪਰ ਉਦੋਂ ਰੁਪਈਏ ਸੀ, ਹੁਣ ਬਹੁਤ ਕੁਛ ਹੈ। ਬਹੁਤ ਜ਼ਿਆਦਾ ਕੁਛ ਹੈ ਕਬੱਡੀ 'ਚ। ਉਦੋਂ ਇਕੱਲੇ ਪੈਸੇ ਸੀ, ਪੈਸੇ ਵੀ ਬਹੁਤ ਘੱਟ। ਪਿਆਰ ਬਾਹਲਾ ਸੀ। ਹੁਣ ਪਿਆਰ ਨਹੀਂ ਹੈਗਾ।
ਜਦੋਂ ਤੁਸੀਂ ਹੁਣ ਕਮੈਂਟਰੀ ਕਰਦੇ ਹੋਗੇ, ਪਹਿਲਾਂ ਵਾਲੇ ਕਮੈਂਟੇਟਰਾਂ ਦੇ ਵਿੱਚ, ਜਦੋਂ ਪਹਿਲਾਂ ਕਮੈਂਟੇਟਰ ਜਾਂਦੇ ਹੁੰਦੇ ਸੀ, ਮੈਂ ਸੁਣਿਆ ਨਾ ਵੀ ਚਲੋ ਸਾਡੇ ਨਾਲ ਵੀ ਬੀਤੀਆਂ ਨੇ ਯਾਨੀ ਕਿ ਗੱਲਾਂ ਉਹ, ਜਦੋਂ ਕਮੈਂਟੇਟਰ ਜਾਂਦੇ ਸੀ ਉਹਨਾਂ ਨੂੰ ਹਾਰ ਪਾ ਕੇ ਸਟੇਜ ਤੇ ਲੈ ਕੇ ਜਾਣਾ ਜਾਂ ਉਹਦਾ ਕਹਿਣਾ ਵੀ ਇੱਕ ਪੈਰਾਂ ਥੱਲੇ ਹੱਥ ਦੇਣ ਵਾਲੀ ਗੱਲ ਹੁੰਦੀ ਸੀ ਕਲੱਬ ਵਾਲਿਆਂ ਦੇ। ਜਿਹੜੀ ਅੱਜ ਕੱਲ੍ਹ ਦੀ ਕਮੈਂਟਰੀ ਆ ਜਾਂ ਅੱਜ ਕੱਲ੍ਹ ਦੇ ਕਮੈਂਟੇਟਰ ਨੇ, ਉਹਨਾਂ ਬਾਰੇ ਜਾਂ ਪਹਿਲਾਂ ਵਾਲੇ ਕਮੈਂਟੇਟਰਾਂ ਬਾਰੇ ਕੀ ਵਿਚਾਰ ਨੇ ਤੁਹਾਡੇ?
ਬਹੁਤ ਵਧੀਆ ਜੀ। ਵੈਸੇ ਆਪੋ ਆਪਣੇ ਉਹ ਨੇ ਸ਼ਬਦ, ਜਿਵੇਂ ਮੰਨ ਲਓ ਵੀ ਆਪੋ ਆਪਣਾ ਦਿਲ 'ਚ ਉਹ ਹੁੰਦੀ ਹੈ ਹਰ ਇੱਕ ਬੰਦੇ ਦੇ, ਹੈ ਨਾ, ਵੀ ਮੈਂ ਉੱਥੇ ਜਾਵਾਂ, ਉੱਥੇ ਜਾਵਾਂ।
ਪਰ ਜਿਹੜੀ ਪਹਿਲਾਂ ਵਾਲੀ ਕਮੈਂਟਰੀ ਸੀ, ਉਹ ਕੁਝ ਹੋਰ ਹਿਸਾਬ ਦੀ ਕਮੈਂਟਰੀ ਸੀ। ਅੱਜ ਕੱਲ੍ਹ ਗੀਤਾਂ ਤੇ ਕਲਚਰ ਤੇ ਜ਼ਿਆਦਾ, ਕਬੱਡੀ ਤੇ ਨਹੀਂ ਹੈਗੀ ਇੰਨੀ। ਕਲਚਰ ਤੇ ਜ਼ਿਆਦਾ, ਗੀਤਾਂ ਨੂੰ ਚੱਕ ਲੈਣਾ, ਉਹੀ ਗੀਤ ਸੁਣੀ ਜਾਣਾ, ਉਹੀ ਚੱਕ ਲੈਣਾ, ਹਨਾ। ਕਮੈਂਟਰੀ ਤਾਂ ਠੀਕ ਹੈ ਵੈਸੇ, ਆਪੋ ਆਪਣਾ ਉਹ ਹੈ ਸਭ ਨੂੰ।
ਆਪੋ ਦਾ ਅੰਦਾਜ਼ ਹੈ।
ਹਾਂਜੀ, ਪਰ ਉਹ ਕਬੱਡੀ ਕਬੱਡੀ ਹੁੰਦੀ ਸੀ। ਅੱਜ ਕੱਲ੍ਹ ਵਾਲੀ ਕਬੱਡੀ ਕੁਝ ਹੋਰ ਹਿਸਾਬ ਦੀ ਕਬੱਡੀ ਹੈ।
ਤੇ ਇੱਕ ਗੱਲ ਹੋਰ ਵੀ ਹੈ ਜੀ, ਤੇ ਜਿੱਦਾਂ ਨਾ ਵੀ ਅੱਜ ਕੱਲ੍ਹ ਦੇ ਕਮੈਂਟੇਟਰ ਦੇ ਲੋਕ ਪੋਸਟਰਾਂ 'ਚ ਲਿਖ ਦਿੰਦੇ ਨੇ ਵੀ ਬਿਨਾਂ ਸੱਦੇ ਕਮੈਂਟੇਟਰ ਨੂੰ ਮੌਕਾ ਨਹੀਂ ਦਿੱਤਾ ਜਾਊਗਾ ਜਾਂ ਉਹਨੂੰ ਪੈਸੇ ਨਹੀਂ ਦਿੱਤੇ ਜਾਣਗੇ, ਜਾਂ ਪਹਿਲਾਂ ਵਾਲੇ ਟਾਈਮ ਦੇ ਵਿੱਚ ਇਹ ਹੁੰਦਾ ਸੀਗਾ?
ਉਦੋਂ ਪਹਿਲਾਂ ਵਾਲੇ ਤਾਂ ਉਡੀਕਿਆ ਕਰਦੇ ਜੀ, ਉਡੀਕ ਕਰਦੇ ਸੀ ਵੀ ਕੋਈ ਕਮੈਂਟੇਟਰ ਆਵੇ, ਕੋਈ ਰੈਫਰੀ ਸਾਡੇ ਆਵੇ, ਉਸ ਨੂੰ ਅਸੀਂ ਮਾਨ ਸਨਮਾਨਿਤ ਕਰਾਂਗੇ, ਜਾਂ ਫਿਰ ਸਾਡੇ ਕਬੱਡੀ 'ਚ ਬੋਲਣ ਵਾਲਾ ਹੋਵੇ ਕੋਈ, ਹੈ ਨਾ। ਕੋਈ ਵੀ ਬੋਲਣ ਵਾਲਾ ਮਿਲਦੇ ਹੀ ਨਹੀਂ ਸੀ ਤਕਰੀਬਨ। ਮੇਰੇ ਖਿਆਲ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਨੇ, ਇੱਕ ਕੁਲਵੰਤ ਧਲੇਵਾ ਜੀ ਹੁੰਦੇ ਸੀ ਮਾਨਸਾ ਡਿਸਟ੍ਰਿਕਟ ਦੇ, ਤੇ ਗੁਰਜੀਤ ਬੱਪੀਆਣਾ ਜੀ, ਜਾਂ ਫਿਰ ਤੁਹਾਡੇ ਸਾਹਮਣੇ ਆ, ਮੈਂ ਹੀ ਹੁੰਦਾ ਸੀ।
ਤੇ ਫਿਰ ਪੰਜਾਬ ਦੇ ਕਬੱਡੀ ਕੱਪ ਵੀ ਬੋਲੇ ਤੁਸੀਂ, ਹਰਿਆਣੇ ਦੇ ਕਬੱਡੀ ਕੱਪਾਂ ਦੇ ਉੱਤੇ ਵੀ ਕਮੈਂਟਰੀ ਹੋਈ ਕੀਤੀ ਆ। ਪੰਜਾਬ ਤੇ ਹਰਿਆਣੇ ਦੀ ਕਮੈਂਟਰੀ ਦੇ ਵਿੱਚ ਜਾਂ ਕਬੱਡੀ ਦੇ ਵਿੱਚ ਕੀ ਅੰਤਰ ਆ?
ਬਹੁਤ ਅੰਤਰ ਹੈ ਜੀ, ਬਹੁਤ ਜ਼ਿਆਦਾ।
ਪੰਜਾਬ ਦੇ ਵਿੱਚ ਵੱਧ ਪਿਆਰ ਮਿਲਦਾ ਕਿ ਹਰਿਆਣੇ?
ਹਰਿਆਣੇ 'ਚ ਵੱਧ ਪਿਆਰ ਮਿਲਿਆ ਜੀ ਮੈਨੂੰ, ਜਿੰਨਾ ਵੀ ਮਿਲਿਆ ਹਰਿਆਣੇ 'ਚ ਵੱਧ ਪਿਆਰ ਮਿਲਿਆ। ਪੰਜਾਬ 'ਚ ਇੰਨਾ ਪਿਆਰ ਨਹੀਂ ਮਿਲਿਆ ਜਿੰਨਾ ਹਰਿਆਣੇ 'ਚ। ਸਭ ਤੋਂ ਵੱਧ ਪਿਆਰ ਮੈਨੂੰ ਹਰਿਆਣੇ 'ਚ ਹੀ ਮਿਲਿਆ। ਤਕਰੀਬਨ 15 ਸਾਲ ਲਗਾਤਾਰ ਮੈਂਨੇ ਹਰਿਆਣੇ 'ਚ ਕਮੈਂਟਰੀ ਕੀਤੀ ਹੈ ਘੱਟੋ ਘੱਟ।
ਹੁਣ ਤੱਕ ਸਨਮਾਨ ਹੋਇਆ ਕੋਈ?
ਸਨਮਾਨ ਤਾਂ ਜੀ ਐਂ ਮੰਨ ਕੇ ਚੱਲੋ ਵੀ 2023 ਦੇ ਵਿੱਚ ਮੇਰਾ ਸਨਮਾਨ ਹੋਇਆ ਜਾ ਕੇ। ਇੱਕ ਤਾਂ ਕੁਲਦੀਪ ਦਤਾਲ ਦਾ ਨਹੀਂ ਮੈਂ ਦੇਣਾ ਦੇ ਸਕਦਾ, ਇੱਕ ਆਪਣੇ ਸੂਲਰ ਘਰਾਟ ਤੋਂ ਨੇ।
ਨਹੀਂ, ਆਪਾਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਬਈ, ਆਪਾਂ ਤਾਂ ਕੌਣ ਆ।
ਨਹੀਂ, ਨਹੀਂ। ਜੈਲਦਾਰ ਜੀ ਤੇ ਇੱਕ ਆਪਣੇ ਮਹਿਰਾ ਚੌਕ ਵਾਲੇ ਨੇ ਬਾਈ ਜਸ਼ਨ ਮਹਿਰਾ ਜੀ।
ਜਸ਼ਨ, ਹਾਂ।
ਤੇ ਉਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੇ 2023 ਦੇ ਵਿੱਚ ਹੀ ਮੇਰੀ ਬਾਂਹ ਫੜੀ ਹੈ ਜੀ ਰੁਪਿੰਦਰ ਜਲਾਲ ਨੇ। ਉਸ ਨੇ ਬਹੁਤ ਮੇਰੇ ਲਈ ਬਹੁਤ ਕੁਝ ਕੀਤਾ ਰੁਪਿੰਦਰ ਜਲਾਲ ਨੇ। ਉਹਦਾ ਵੀ ਮੈਂ ਦੇਣਾ ਨਹੀਂ ਦੇ ਸਕਦਾ, ਕਿਉਂਕਿ ਸੇਵਾ ਰਾਣਾ ਜੀ ਜੋ ਬਹੁਤ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਵੱਲੋਂ ਵੀ ਮੈਨੂੰ ਲੱਖ ਰੁਪਇਆ ਜਿਹੜਾ ਦਿੱਤਾ ਗਿਆ ਹੈ ਸੇਵਾ ਰਾਣਾ ਜੀ ਵੱਲੋਂ। ਮੈਂ ਉਸ ਪਰਿਵਾਰ ਦਾ ਵੀ ਨਹੀਂ ਦੇਣਾ ਦੇ ਸਕਦਾ ਕਬੱਡੀ ਖੇਤਰ ਦੇ ਵਿੱਚ।
ਇੱਕ ਬਾਕੀ ਹੁਣ ਹਾਲਾਤ ਕਿੱਦਾਂ ਦੇ ਨੇ ਘਰ ਦੇ?
ਬਸ ਹਾਲਾਤ ਤਾਂ ਜੀ ਐਂ ਸਮਝੋ ਵੀ ਮਾੜੇ ਹੀ ਚੱਲਦੇ ਨੇ।
ਤਕਰੀਬਨ।
ਜਿਹੜੇ ਸਾਡੇ NRI ਭਰਾ ਆਪਣੀ ਵੀਡੀਓ ਦੇਖਣਗੇ ਜਾਂ ਆਪਣੇ ਕਬੱਡੀ ਦੇ ਸਰੋਤੇ, ਜਿਹੜੇ ਬੰਦੇ ਹਨਾ ਹਰ ਰੋਜ਼ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੇ ਪਰਿਵਾਰ ਬਾਰੇ?
ਬਸ ਜੀ, ਪਰਿਵਾਰ ਬਾਰੇ ਤਾਂ ਹੁਣ ਐਂ ਹੀ ਹੈ ਵੀ ਕਬੱਡੀ ਦੇ ਖੇਤਰ ਦੇ ਵਿੱਚ ਮੈਨੂੰ ਬਹੁਤ ਦਿਨ ਹੋ ਗਏ ਸੇਵਾ ਕਰਦੇ ਨੂੰ, ਹੈਂ। ਮੈਂ ਅੱਜ ਤੱਕ ਮੈਨੂੰ ਇਹ ਲੋਕ ਕਹਿੰਦੇ ਆ ਵੀ NRI ਭਰਾ, NRI ਭਰਾ, ਮੈਂ ਦੇਖੀ ਨਹੀਂ ਕਦੇ NRI ਭਰਾ ਕਿਹੋ ਜਿਹੇ ਨੇ NRI ਭਰਾ, ਕਿਉਂਕਿ ਜਦੋਂ NRI ਭਰਾ ਮੈਨੂੰ ਮਿਲੇ ਹੀ ਨਹੀਂ ਕਦੇ ਕੋਈ।
ਵੱਡੀ ਗੱਲ ਹੈ। ਸਹੀ ਗੱਲ ਹੈ ਜੀ, ਵੱਡੀ ਗੱਲ ਹੈ ਜੀ।
ਹੈਂ, NRI ਭਰਾ ਮੈਂ ਤਾਂ ਉਹ ਸਮਝੂਗਾ, ਮੇਰੀ ਇੱਕੋ ਹੀ ਤਮੰਨਾ ਹੈ ਦਿਲ ਦੀ ਵੀ ਮੈਂ ਕਦੇ ਬਾਹਰ ਜਾਵਾਂ, ਬਸ ਕਬੱਡੀ ਦੇ ਖੇਤਰ ਦੇ ਵਿੱਚ ਬਾਹਰ ਦੀ ਤਮੰਨਾ ਹੈ, ਹੋਰ ਕੋਈ ਤਮੰਨਾ ਨਹੀਂ ਹੈਗੀ ਮੇਰੀ ਕਬੱਡੀ ਦੇ ਵਿੱਚ। ਨਾ ਮੈਂ ਕੁਝ ਖੱਟਣਾ, ਨਾ ਕੁਝ ਪਾਉਣਾ, ਬਸ ਮੇਰੀ ਬਾਹਰ ਦੀ ਤਮੰਨਾ ਹੈ ਕਬੱਡੀ 'ਚੋਂ।
ਇੱਕ ਵਾਰੀ ਜਹਾਜ਼ ਚੜ੍ਹਨਾ ਬਸ।
ਇੱਕ ਵਾਰੀ ਜਹਾਜ਼ ਚੜ੍ਹ ਕੇ ਮੈਂ ਵੀ ਇਹ ਦੱਸਣਾ ਚਾਹੁੰਦਾ ਵੀ ਮੈਂ ਵੀ ਕੋਈ ਹੈਗਾ ਚੋਟੀਆਂ ਦਾ ਕਮੈਂਟੇਟਰ।
ਸਹੀ ਗੱਲ ਹੈ। ਬਾਕੀ ਬਈ ਜਿੱਦਾਂ ਹਨਾ ਅੱਜ ਕੱਲ੍ਹ ਕਮੈਂਟੇਟਰ ਹਰੇਕ ਟੂਰਨਾਮੈਂਟ ਦੇ 15-15, 20-20 ਕਮੈਂਟੇਟਰ ਹੋ ਜਾਂਦੇ ਨੇ, ਤੇ ਅੱਜ ਜਿੱਦਾਂ ਕਬੱਡੀ ਦਾ ਪਰਿਵਾਰ ਵੱਧ ਗਿਆ, ਯਾਨੀ ਕਿ ਵੀ ਕਬੱਡੀ ਵੱਧ ਗਈ, ਉਹਦੇ ਕਬੱਡੀ ਦੇ ਕਮੈਂਟੇਟਰ ਵੀ ਵੱਧ ਗਏ। ਹਰ ਰੋਜ਼ ਹਰ ਇੱਕ ਬੰਦੇ ਦੀ ਇਹੀ ਇੱਛਾ ਵੀ ਮੈਂ ਵਿਦੇਸ਼ਾਂ 'ਚ ਕਮੈਂਟਰੀ ਕਰਾਂ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਸੀਂ ਜ਼ਰੂਰ ਡਿਜ਼ਰਵ ਕਰਦੇ ਹੋ ਇਹ ਚੀਜ਼ ਦੇ ਲਈ, ਕਿਉਂਕਿ 20 ਸਾਲਾਂ ਤੋਂ ਵੱਧ ਜਿਨ੍ਹਾਂ ਨੂੰ ਕਬੱਡੀ ਦੇ ਲੇਖੇ ਲਾਉਣ ਵਾਲੀ ਸ਼ਖਸੀਅਤ ਕ੍ਰਿਸ਼ਨ ਚੋਟੀਆਂ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਬਾਕੀ ਇਹ ਡਿਜ਼ਰਵ ਕਰਦੇ ਨੇ। ਮੈਂ ਮੇਰੇ ਦੋਸਤਾਂ ਨੂੰ, NRI ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਕੋਈ ਵੀ ਮੇਰਾ ਦੋਸਤ, ਮੇਰਾ ਮਿੱਤਰ ਇਹ ਭਰਾ ਦੀ ਬਾਂਹ ਫੜ ਸਕਦਾ ਤਾਂ ਤੁਸੀਂ ਜ਼ਰੂਰ ਫੜਿਓ, ਮਦਦ ਵੀ ਕਰਿਓ, ਤੇ ਨਾਲ ਜੇ ਹੋ ਸਕਦਾ ਤਾਂ ਇੱਕ ਵਾਰੀ ਜਹਾਜ਼ ਦਾ ਗੇੜਾ ਵੀ ਤੁਸੀਂ ਜ਼ਰੂਰ ਲਵਾਇਓ ਭਰਾ ਦਾ। ਤੇ ਕਿਸੇ ਨਾ ਕਿਸੇ ਚਾਹੇ ਛੋਟੀ ਕੰਟਰੀ 'ਚ ਹੋ ਜੇ ਤੇ ਚਾਹੇ ਕਿਸੇ ਵੱਡੀ ਕੰਟਰੀ 'ਚ ਹੋ ਜੇ, ਮੈਂ ਕਹਿੰਦਾ ਵੀ ਇਹ ਭਰਾ ਨੂੰ ਵੀ ਜਿਹੜਾ ਜ਼ਰੂਰ ਤੁਸੀਂ ਬਾਹਰਲੀ ਕੰਟਰੀਆਂ ਦੇ ਵਿੱਚ ਤੁਸੀਂ ਮੌਕਾ ਦਿਓ। ਬਾਕੀ ਆਪਣਾ ਵੀਰੇ ਕ੍ਰਿਸ਼ਨ ਜੀ, ਜਿਹੜੀ ਮੰਨ ਲਓ ਗੱਲ ਵੀ ਜੇ ਤੁਹਾਡੀ ਚੁਆਇਸ ਹੋਵੇ ਹਨਾ ਵੀ ਤੁਸੀਂ ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ, ਜੇ ਤੁਹਾਨੂੰ ਕੋਈ ਪੁੱਛੇ NRI ਵੀ ਤੁਸੀਂ ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ ਫਿਰ?
ਸਭ ਤੋਂ ਵੱਧ ਮੇਰੀ ਚੁਆਇਸ ਹੈ ਜੀ ਮਲੇਸ਼ੀਆ ਦੀ। ਮਲੇਸ਼ੀਆ ਦੀ।
ਮਲੇਸ਼ੀਆ ਕੰਟਰੀ ਜਾਣਾ ਚਾਹੁੰਦੇ।
ਹਾਂ, ਮਲੇਸ਼ੀਆ ਕੰਟਰੀ ਜਾਣਾ ਚਾਹੁੰਦਾ ਮੈਂ ਇੱਕ ਵਾਰ, ਬਸ ਮੇਰੀ ਇਹ ਤਮੰਨਾ ਹੀ ਹੈ, ਕਿਉਂਕਿ ਮਲੇਸ਼ੀਆ ਚਾਹੇ ਹਾਂ ਬਹੁਤ ਵੱਡੇ ਵੱਡੇ ਦੇਸ਼ ਪਏ ਆ, ਵੱਡੇ ਵੱਡੇ ਕੱਪ ਹੁੰਦੇ ਆ, ਨਿਊਜ਼ੀਲੈਂਡ, ਇੰਗਲੈਂਡ, ਬਹੁਤ ਦੂਰ ਦੂਰ ਤੱਕ ਕਬੱਡੀ ਹੋਣ, ਪਰ ਮੇਰੀ ਜੋ ਤਮੰਨਾ ਹੈ ਦਿਲੋਂ ਵੀ ਮਲੇਸ਼ੀਆ ਕਮੈਂਟਰੀ ਕਰਕੇ ਆਉਣੀ ਹੈ ਮੈਂ ਇੱਕ ਵਾਰ, ਜਿੱਥੇ ਆਪਣੇ ਰੁਪਿੰਦਰ ਹੋਰੀ ਖੇਡੇ ਆ, ਠੀਕ ਹੈ, ਤੇ ਆਪਣਾ ਜੀਵਨ ਮਾਣੂਕ ਵਾਲਾ ਖੇਡਿਆ, ਉਹ ਮੇਰੇ ਸਭ ਤੋਂ ਚੇਤਾ ਖਿਡਾਰੀ ਹੈ ਜੀਵਨ ਮਾਣੂਕ ਵਾਲਾ।
ਬਿਲਕੁਲ ਬਿਲਕੁਲ। ਹੂੰ ਹੂੰ
ਬੇਸ਼ੱਕ ਇਹ ਬੱਚਾ ਛੋਟੀ ਉਮਰ ਹੈ ਮੈਥੋਂ, ਪਰ ਜਿੰਨਾ ਉਹਨੂੰ ਪਿਆਰ ਕੀਤਾ ਹੈ, ਮੇਰਾ ਖਿਆਲ ਵੀ ਮੇਰਾ ਕੋਈ ਹੋਰ ਪਲੇਅਰ ਹੀ ਨਹੀਂ ਇੰਨਾ ਵਧੀਆ ਲੱਗਿਆ ਮੈਨੂੰ ਜਿੰਨਾ ਜੀਵਨ ਮਾਣੂਕੇ ਦਿਲ 'ਚ ਗੜਿਆ ਹੋਇਆ, ਜਿਹੜੇ ਹੁਣ ਦੇ ਯੁੱਗ ਦੀ।
ਹੂੰ ਸਹੀ ਗੱਲ। ਹੂੰ। ਕੋਈ ਕੋਈ ਹੋਰ ਯਾਦਗਾਰੀ ਮੈਚ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਅਹਿਮ ਬਣਿਆ ਹੋਵੇ, ਆਹ ਮੈਚ ਮੇਰੇ ਲਈ ਬਹੁਤ ਵਧੀਆ ਸੀਗਾ, ਵੀ ਜਿਵੇਂ ਯਾਦਗਾਰ ਬਣ ਜਾਂਦੀ ਹੈ ਹਨਾ ਵੀ।
ਯਾਦਗਾਰ ਮੈਚ ਤਾਂ ਜੀ ਐਂ ਸਮਝੋ ਵੀ ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਅਵਤਾਰ ਤਾਰੀ ਹੋਰੀ ਖੇਡਦੇ ਹੁੰਦੇ ਬਾਥਾਂ ਦੀ ਟੀਮ ਅਤੇ ਆਪਣੀ ਬੱਲਰਿਆਂ ਦੀ ਟੀਮ ਵੀ ਇੱਕ ਟੋਪ ਦੀ ਟੀਮ ਹੁੰਦੀ ਸੀ।
ਹੂੰ। ਹੂੰ।
ਕਬੱਡੀ 52 57 ਕੁ ਭਾਰ ਦੇ, ਕਿਉਂਕਿ ਉਦੋਂ ਵਜਨ ਦੇ ਟੂਰਨਾਮੈਂਟ ਜ਼ਿਆਦਾਤਰ ਹੁੰਦੇ ਸੀ, ਓਪਨ ਦੇ ਬਹੁਤ ਘੱਟ ਅਤੇ ਵਜਨ ਦੇ ਜ਼ਿਆਦਾ।
ਹੂੰ। ਹੂੰ।
ਉਹ ਸਭ ਤੋਂ ਯਾਦਗਾਰ ਟੂਰਨਾਮੈਂਟ ਰਿਹਾ, ਉਹ ਮੈਚ ਰਿਹਾ ਮੇਰੇ ਲਈ, ਕਿਉਂਕਿ ਜਦੋਂ ਬਾਥਾਂ ਦੀ ਟੀਮ ਨੇ ਆਪਣਾ ਪ੍ਰਦਰਸ਼ਨ ਕੀਤਾ ਤਾਂ ਮੇਰੇ ਖਿਆਲ 14 ਪੁਆਇੰਟ ਹਾਸਲ ਕੀਤੇ ਸੀ ਉਸ ਟੀਮ ਨੇ ਹਾਫ ਟਾਈਮ ਤੱਕ, ਅਤੇ ਬੱਲਰਿਆਂ ਦੀ ਟੀਮ ਦੇ ਸੀਗੇ 7 ਪੁਆਇੰਟ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਹਾਫ ਟਾਈਮ ਤੋਂ ਬਾਅਦ ਮੈਚ ਸ਼ੁਰੂ ਕੀਤਾ ਤਾਂ ਮੈਚ ਦੇ ਵਿੱਚ ਐਡਾ ਮੋੜ ਦਿੱਤਾ ਬੱਲਰਿਆਂ ਦੀ ਟੀਮ ਨੇ ਕਿ ਉਹਨਾਂ ਦੇ 14 ਹੀ ਰਹਿ ਗਏ, ਉਹਨਾਂ ਦੇ 21 ਪੁਆਇੰਟ ਹੋ ਗਏ ਜਦੋਂ ਨੂੰ ਮੈਚ ਮੰਨ ਲਾ ਵੀ ਸਮਾਪਤ ਹੋਇਆ।
ਕਿਆ ਬਾਤ। ਯਾਦ ਹੈ ਕਿਹੜੇ ਪਿੰਡ ਦਾ ਮੈਚ ਸੀ ਇਹ?
ਇਹ ਭੁੱਲਣ ਦਾ ਜੀ।
ਭੁੱਲਣ ਦਾ।
ਹਾਂਜੀ।
ਭੁੱਲਣ ਕਬੱਡੀ ਕੱਪ ਹੋਇਆ ਜਦੋਂ, ਤੇ ਵੱਡੀ ਗੱਲਬਾਤ ਹੈ ਵੀ ਹਨਾ, ਜਦੋਂ ਇੱਕ ਹਾਫ ਸਮੇਂ ਤੱਕ 14 ਸਕੋਰ ਹੋਣ ਤੇ ਦੂਸਰੀ ਟੀਮ ਦੇ ਅੱਧੇ ਹੋਣ ਉਸ ਤੋਂ, ਫਿਰ ਹਾਫ ਸਮੇਂ ਤੋਂ ਬਾਅਦ ਇੱਕੋ ਦਮ ਜਿਹੜਾ ਅਪ ਹੋ ਜਾਣਾ ਟੀਮ ਨੇ, ਭਾਰੀ ਪੈ ਜਾਣਾ ਵਿਰੋਧੀ ਟੀਮ ਦੇ ਉੱਤੇ, ਇੱਕ ਵੱਡੀ ਗੱਲ ਹੈ, ਇਤਿਹਾਸਕ ਮੈਚ ਬਣ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਉਹ ਮੈਚ ਤੁਸੀਂ ਬੋਲਦੇ ਸੀ?
ਹਾਂ, ਮੈਂ ਹੀ ਬੋਲਦਾ ਸੀ। ਉਦੋਂ ਕੋਈ ਕਮੈਂਟਰ ਹੀ ਨਹੀਂ ਸੀਗਾ ਜੀ ਹੋਰ, ਤਕਰੀਬਨ ਆਪਣੇ ਸੰਗਰੂਰ ਜ਼ਿਲ੍ਹੇ ਦਾ ਤਾਂ ਮੰਨ ਕੇ ਚੱਲੋ ਵੀ ਕੋਈ ਹੈ ਹੀ ਨਹੀਂ ਸੀ, ਅਤੇ ਮੈਂ ਹੀ ਹੁੰਦਾ ਸੀ।
ਹੂੰ। ਹੂੰ।
ਮੰਨ ਲਓ ਪੂਰਾ ਦੂਰ ਤੱਕ ਦੁਰਾਡੇ ਮੈਂ ਆਉਂਦਾ ਨਹੀਂ ਸੀ। ਐਂ ਤਾਂ ਵੈਸੇ ਬਹੁਤ ਦੂਰ ਦੂਰ ਤੱਕ ਕਮੈਂਟਰੀ ਕੀਤੀ ਹੈ।
ਹੂੰ।
ਮੇਰੇ ਕੋਲ ਇਕੱਲੀਆਂ ਟਰਾਫੀਆਂ ਹੀ ਨੇ ਬਸ ਬਾਈ, ਤੇਰੇ ਵਾਂਗੂ ਜਿਵੇਂ ਦੁਕਾਨ 'ਚ ਟਰਾਫੀਆਂ ਨੇ, ਹੋਰ ਨਹੀਂ ਕੁਝ ਵੀ ਉਹ ਕਰਿਆ ਕਬੱਡੀ ਦੇ ਵਿੱਚ।
ਹੂੰ। ਹੂੰ।
ਟਰਾਫੀਆਂ ਟਰਾਫੀਆਂ ਜ਼ਰੂਰ ਪਈਆਂ ਨੇ, ਭਾਂਡੇ ਧਰਨ ਨੂੰ ਜਗ੍ਹਾ ਨਹੀਂ, ਟਰਾਫੀਆਂ ਵਾਧੂ ਪਈਆਂ ਨੇ
ਸਹੀ ਗੱਲ।
ਕਾਂਸਾਂ ਦੇ।
ਤੇ ਬਾਕੀ ਰਹੀ ਗੱਲ ਹੁਣ ਜਿਵੇਂ ਮੰਨ ਲਓ ਗੱਲ ਹਨਾ, ਤੁਸੀਂ ਕਹਿੰਦੇ ਹੋ ਵੀ ਮਲੇਸ਼ੀਆ ਜਾਣਾ, ਜੇ ਮੰਨ ਲਓ ਗੱਲ ਕਿਸੇ ਪ੍ਰਮੋਟਰ ਨੇ, ਜਿੱਦਾਂ ਮਲੇਸ਼ੀਆ ਕਬੱਡੀ ਫੈਡਰੇਸ਼ਨ ਆ, ਜਿਹੜੀਆਂ ਦੋ ਫੈਡਰੇਸ਼ਨਾਂ ਬਣੀਆਂ ਹੋਈਆਂ ਨੇ, ਕੋਈ ਵੀ ਫੈਡਰੇਸ਼ਨ ਆ ਜਿਹੜਾ ਜੇ ਯਾਨੀ ਕਿ ਵੀ ਤੁਹਾਡੀ ਬਾਂਹ ਫੜਨੀ ਚਾਹਵੇ ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ ਵੀ ਹਨਾ, ਵੀ ਆਹ ਚੀਜ਼ ਨਾਲ ਜਾਂ ਉੱਥੇ ਸਨਮਾਨ ਹੋਣਾ ਚਾਹੀਦਾ, ਜਾਂ ਮੰਨ ਲਓ ਗੱਲ ਜਾਂ ਤੁਹਾਡੀ ਚੁਆਇਸ ਇਕੱਲੀ ਇਹੀ ਹੈ ਵੀ ਬਸ ਬੋਲਣਾ ਹੀ ਹੈ ਇਕੱਲਾ, ਜਹਾਜ਼ ਦਾ ਗੇੜਾ ਹੀ ਕੱਢਣਾ?
ਬਸ ਬੋਲਣ ਦੀ ਮੈਂ ਜਿਹੜਾ ਉਹ ਮੇਰੀ ਬਾਂਹ ਫੜੇਗਾ ਨਾ, ਮੈਂ ਉਸਦੇ ਪਰਿਵਾਰ ਦਾ ਤਾਂ ਮੈਂ ਕਹਿੰਦਾ ਵੀ ਮੈਂ ਦੇਣੀ ਨਹੀਂ ਸੀ। ਮੇਰੇ ਇੰਨੀ ਦਿਲ 'ਚ ਉਹ ਹੈ ਕਿ ਮੈਂ ਉਸਦਾ, ਕਿਉਂਕਿ ਜੇ ਇਨਸਾਨ 'ਤੇ ਨਾ ਇੱਕ ਵਾਰ ਗੁਣ ਕਰੇ, ਮੈਂ ਤੈਨੂੰ ਅੱਜ ਤੱਕ ਫੋਨ ਨਹੀਂ ਕੀਤਾ ਕਦੇ।
ਹੂੰ।
ਜਿਸ ਦਿਨ ਦੀ ਤੈਂ ਮੈਨੂੰ ਵਾਸ਼ਿੰਗ ਮਸ਼ੀਨ ਸਨਮਾਨਿਤ ਕੀਤੀ ਸੀ, ਮੇਰੀ ਸੋਚ ਇਹ ਹੈ ਵੀ ਕਦੇ ਵੀ ਇਨਸਾਨ ਦਾ ਧੰਨਵਾਦ ਨਾ ਕਰੋ।
ਹੂੰ।
ਜੇ ਧੰਨਵਾਦ ਕਰੋਗੇ ਤਾਂ ਉਹ ਇਨਸਾਨ ਦਾ ਅਹਿਸਾਨ ਕੀਤਾ ਹੋਇਆ ਨਾ ਉਹ ਖਤਮ ਹੋ ਜਾਂਦਾ ਹੈ।
ਖਤਮ ਹੋ ਜਾਂਦਾ।
ਮੈਂ ਇਸ ਕਰਕੇ ਮੈਂ ਕਦੇ ਅੱਜ ਤੱਕ ਰੁਪਿੰਦਰ ਨੂੰ ਫੋਨ ਵੀ ਨਹੀਂ ਕੀਤਾ, ਨਾ ਹੀ ਮੈਂ ਉਹਦਾ ਧੰਨਵਾਦ ਕਰਿਆ, ਬਸ ਅੱਜ ਕੀਤਾ ਹੈ।
ਹੂੰ।
ਉਹ ਵੀ ਤੁਸੀਂ ਮਜਬੂਰ ਕਰਤਾ, ਚਲੋ ਮੋਹ ਪਿਆਰ ਹੈ ਤੇਰੇ ਨਾਲ, ਹੈ ਨਾ। ਨਹੀਂ, ਮੈਂ ਧੰਨਵਾਦ ਨਹੀਂ ਕਰਨਾ ਚਾਹੁੰਦਾ, ਮੈਂ ਦਿਲ ਦੇ ਵਿੱਚ ਹੀ ਸਮਾ ਕੇ ਰੱਖਣਾ ਚਾਹੁੰਦਾ ਵੀ ਜੇ ਧੰਨਵਾਦ ਕਰ ਦਈਏ ਨਾ ਇਨਸਾਨ ਦਾ, ਫਿਰ ਉਹ ਜਿਹੜਾ ਸਾਰਾ ਖਤਮ ਹੋ ਜਾਂਦਾ ਉਹ।
ਅੱਜ ਕੱਲ੍ਹ ਦੇ ਕਮੈਂਟੇਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨਵੇਂ ਕਮੈਂਟੇਟਰ ਉੱਠ ਰਹੇ ਨੇ?
ਦੇਖੋ ਜੀ, ਲਾਈਵ ਚੱਲਦੇ ਨੇ ਹਨਾ ਅੱਜ ਕੱਲ੍ਹ ਸਾਰੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਆਪੋ ਆਪਣਾ ਹੁਨਰ ਹੈ ਸਭ ਦਾ, ਹਨਾ। ਪਰ ਕੁਝ ਜਿਹੜੇ ਇਹੋ ਜਿਹੇ ਨੇ ਨਾ ਵੀ ਕਮੈਂਟਰੀ ਵਾਲਿਆਂ ਨੇ ਤਕਰੀਬਨ ਤਕਰੀਬਨ, ਗੁੱਸਾ ਨਾ ਮੰਨਣ ਮੇਰੀ ਗੱਲ ਦਾ, ਭੱਠੇ ਬਿਠਾਤਾ।
ਸਹੀ ਗੱਲ ਆ।
ਕਿਉਂਕਿ ਬਿਨਾਂ ਬੁਲਾਏ ਜਾਣਾ, ਬਿਨਾਂ ਬੁਲਾਏ ਤਾਂ ਬਿਲਕੁਲ ਹੀ ਕਦਰ ਹੀ ਨਹੀਂ ਹੁੰਦੀ ਇਨਸਾਨ ਦੀ।
ਬਿਲਕੁਲ।
ਮੈਂ ਪਿੱਛੇ ਕਿਸ ਕਾਰਨ ਮੈਂ ਕਦੇ ਬਿਨਾਂ ਬੁਲਾਏ ਨਹੀਂ ਗਿਆ। ਹਾਂ, ਜੇ ਹੁਣ ਮੈਂ ਹੁਣ ਮੰਨ ਲੈ ਵੀ ਫੋਨ ਕਰ ਲੈਣਾ, ਕਿਉਂਕਿ ਲਾਈਵ ਚੱਲਦਾ ਹੈ, ਦੁਨੀਆ ਦੇਖੂਗੀ ਵੀ ਯਾਰ ਮੈਨੂੰ ਤਾਂ ਫੋਨ ਕੀਤਾ ਸੀ, ਇਹ ਬੰਦਾ ਹੁਣ ਝੂਠ ਬੋਲ ਰਿਹਾ। ਹੁਣ ਮੈਂ 2 ਸਾਲਾਂ ਤੋਂ ਤਕਰੀਬਨ ਫੋਨ ਕਰਨ ਲੱਗ ਗਿਆ ਵੀ ਯਾਰ ਲੋਕ ਜਿਵੇਂ ਲੋਕ ਚੱਲਦੇ ਆ ਉਵੇਂ ਚੱਲਣਾ ਪੈਂਦਾ ਹੈ, ਹਨਾ। ਪਹਿਲਾਂ ਇਹੋ ਜਿਹਾ ਜ਼ਮਾਨਾ ਸੀ ਵੀ ਫੋਨ ਵੀ ਨਹੀਂ ਸੀ ਮੇਰੇ ਕੋਲ। ਤੇ ਫੋਨ ਵੀ ਨਹੀਂ ਸੀਗਾ ਜਦੋਂ ਨਾ ਫੋਨ, ਉਦੋਂ ਲੋਕ ਮੇਰੇ ਘਰੇ ਆ ਕੇ ਮੈਨੂੰ ਕਹਿ ਕੇ ਜਾਇਆ ਕਰਦੇ।
ਇਨਵਾਈਟ ਕਰਦੇ ਸੀ ਉਦੋਂ ਘਰੇ ਆ ਕੇ।
ਹਾਂ, ਕਾਰਡ ਦੇ ਕੇ ਜਾਂਦੇ ਬਗੈਤਾ ਵੀ ਕ੍ਰਿਸ਼ਨ ਜੀ ਤੁਸੀਂ ਆਉਣਾ ਹੈ। ਪਰ ਮੈਂ, ਆਪਾਂ ਨੇ ਮਰ ਜਾਣਾ ਹੈ, ਉਹ ਮਰ ਗਿਆ, ਪਰਮਾਤਮਾ ਉਹਦੀ ਰੂਹ ਨੂੰ ਨਾ ਸਦਾ ਆਪਣੇ ਚਰਨਾਂ 'ਚ ਹੀ ਲਾਈ ਰੱਖੇ ਬਾਬਾ ਨਾਨਕ। ਮੈਂ ਇੱਕ ਬਿੱਟੂ ਦੇ ਪਰਿਵਾਰ ਦਾ ਵੀ ਨਹੀਂ ਦੇਣਾ ਦੇ ਸਕਦਾ, ਬਿੱਟੂ ਦਗਾਲ ਦਾ। ਬਿੱਟੂ ਦੇ ਪਿੰਡ ਟੂਰਨਾਮੈਂਟ ਸੀਗਾ, ਕੁਝ ਕਮੈਂਟਰ ਸੀਗੇ ਆਪਣੇ ਏਰੀਏ ਦੇ, ਹੁਣ ਅੱਜ ਕੱਲ੍ਹ ਮਸ਼ਹੂਰ ਨੇ ਉਹ ਵਧੀਆ। ਉਹਨਾਂ ਨੇ ਮੈਨੂੰ ਗਰਾਊਂਡ 'ਚ ਨਹੀਂ ਵੜਨ ਦਿੱਤਾ ਜੀ। ਕਹਿੰਦੇ ਵੀ ਤੂੰ ਗਰਾਊਂਡ 'ਚ ਨਹੀਂ ਆਉਣਾ। ਮੈਨੂੰ ਬਿੱਟੂ ਨੂੰ ਗੱਲ ਕੀਤੀ, ਮੈਂ ਬਾਈ ਜੀ ਤੁਸੀਂ ਬੁਲਾਇਆ ਸੀ, ਮੈਨੂੰ ਗਰਾਊਂਡ 'ਚ ਨਹੀਂ ਜਾਣ ਦਿੰਦੇ। ਬਿੱਟੂ ਬਾਈ ਨਰਮ ਬਾਹਲਾ ਸੀ, ਉਹ ਕਹਿੰਦਾ ਬਾਈ ਤੂੰ ਸਟੇਜ ਤੇ ਬਹਿ ਜਾ, ਕੋਈ ਚੱਕਰ ਨਹੀਂ। ਮੈਂ ਜਦੋਂ ਸ਼ਾਮ ਨੂੰ ਤੁਰਨ ਲੱਗਿਆ ਨਾ ਬਿਨਾਂ ਕਮੈਂਟਰੀ ਕੀਤੇ ਹੀ, ਮੈਂ ਬਾਈ ਜੀ ਚੰਗਾ ਮੈਂ ਚੱਲਦਾ। ਤੇ ਮੈਨੂੰ ਉਦੋਂ 500-500 ਦੇ ਦੂਸਰੇ ਚੱਲਦੇ ਹੁੰਦੇ ਜਿਹੜੇ ਬੰਦ ਹੋ ਗਏ।
ਬੰਦ ਹੋ ਗਏ ਜਿਹੜੇ।
ਉਹ ਦੋ ਨੋਟ 500-500 ਦੇ ਦੇ ਕੇ ਮੈਨੂੰ ਬਿੱਟੂ ਬਾਈ ਕਹਿੰਦਾ ਮੈਨੂੰ ਫੋਨ ਤਾਂ ਕਰ ਲੈਂਦਾ। ਮੈਂ ਬਾਈ ਜੀ ਮੇਰੇ ਕੋਲ ਫੋਨ ਹੀ ਨਹੀਂ ਹੈਗਾ, ਮੈਂ ਫੋਨ ਕੀ ਕਰੂੰਗਾ ਤੈਨੂੰ। ਤੇ ਬਾਈ ਨੇ ਮੈਨੂੰ ਉਸ ਟਾਈਮ ਦੇ ਵਿੱਚ ਮਟਰੋਲਾ ਦੇ ਫੋਨ ਚੱਲਿਆ ਕਰਦੇ, ਉਹ ਵੀ ਕਿਸੇ ਕਿਸੇ ਕੋਲ ਹੁੰਦੇ ਸੀ, VIP ਬੰਦੇ ਕੋਲ। ਉਸ ਬੰਦੇ ਨੇ ਸਿਮ ਕੱਢ ਕੇ ਮੈਨੂੰ ਆਪਣੇ ਵਾਲਾ ਫੋਨ ਹੀ ਦੇ ਦਿੱਤਾ ਸੀ।
ਕਿਆ ਬਾਤ।
ਉਹ ਬਾਈ ਨੇ। ਸਭ ਤੋਂ ਪਹਿਲਾਂ ਤਾਂ ਮੇਰੀ ਜ਼ਿੰਦਗੀ ਦਾ ਮਾਨ ਸਨਮਾਨ ਉਹ ਹੈ।
ਉਹੀ ਹੈ, ਵੱਡਾ ਸਨਮਾਨ ਉਹਨਾਂ ਦਾ।
ਉਸ ਵਾਰ ਉਹ ਤਾਂ ਹੋਣਾ ਹੀ ਨਹੀਂ ਮੁੜ ਕੇ ਸਨਮਾਨ ਕਦੇ ਉਹੋ ਜਿਹਾ ਜਿਹਾ ਬਿੱਟੂ ਨੇ ਕੀਤਾ ਸੀ ਮੇਰਾ।
ਸਹੀ ਗੱਲ ਹੈ ਜੀ।
ਬਿੱਟੂ ਦੁਗਾਲ ਕਬੱਡੀ ਦਾ ਧੰਨਾ ਭਗਤ ਦੁਨੀਆ ਕਹਿੰਦੀ ਹੈ ਜਿਸ ਖਿਡਾਰੀ ਨੂੰ।
ਹਾਂਜੀ।
ਕਬੱਡੀ ਦਾ ਇੱਕ ਵੱਡਾ ਖਿਡਾਰੀ ਅੱਜ ਸਾਡੇ ਵਿਚਕਾਰ ਨਹੀਂ ਆ, ਪਰ ਜਦੋਂ ਵੀ ਮੈਂ ਕਈ ਵਾਰੀ ਬਹੁਤ ਸਾਰੇ ਪਲੇਅਰਾਂ ਤੋਂ ਜਾਂ ਬਹੁਤ ਸਾਰੇ ਕਮੈਂਟੇਟਰਾਂ ਤੋਂ, ਕਬੱਡੀ ਦੇ ਦਰਸ਼ਕਾਂ ਤੋਂ ਮੈਂ ਇਹ ਗੱਲ ਦੁਗਾਲ ਦੇ ਬਿੱਟੂ ਬਾਰੇ ਬਹੁਤ ਜ਼ਿਆਦਾ ਸੁਣੀਆਂ ਨੇ ਵੀ ਕਬੱਡੀ ਦਾ ਵਾਕਈ ਉਹ ਧੰਨਾ ਭਗਤ ਸੀਗਾ, ਕਬੱਡੀ ਦਾ ਇੱਕ ਮੈਂ ਕਹਿ ਸਕਦਾ ਵੀ ਬਾਹੂਬਲੀ ਖਿਡਾਰੀ ਸੀਗਾ, ਵੱਡਾ ਖਿਡਾਰੀ ਸੀਗਾ। ਤੇ ਜਿਹੜੇ ਖਿਡਾਰੀ ਨੇ ਆਪਣੇ ਇਲਾਕੇ ਦੇ ਖਿਡਾਰੀਆਂ ਨੂੰ, ਕਮੈਂਟੇਟਰਾਂ ਨੂੰ ਤੇ ਕਬੱਡੀ ਦੇ ਦਰਸ਼ਕਾਂ ਨੂੰ ਮਨਾਂ ਮੋਹੀ ਪਿਆਰ ਦਿੱਤਾ ਤੇ ਅੱਜ ਉਹ ਹਮੇਸ਼ਾ ਲੋਕ ਬੁੱਲ੍ਹਾਂ ਤੇ ਉਹਦੀ ਚਰਚਾ ਹੈ।
ਚਰਚਾ ਹੈ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਬਸ ਬਹੁਤ ਵਧੀਆ ਜੀ।
ਤੇ ਬਾਕੀ ਸਾਰੇ ਜਿੰਨੇ ਮੇਰੇ ਭਰਾ ਇਹ YouTube ਦੇ ਉੱਤੇ ਸਾਡੇ ਨਾਲ ਜਾਂ Facebook ਦੇ ਜ਼ਰੀਏ ਸਾਡੇ ਨਾਲ ਜੁੜਨਗੇ, ਮੈਂ ਬੇਨਤੀ ਕਰੂੰਗਾ ਵੀ ਵੀਡੀਓ ਨੂੰ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਭਰਾ ਦੀ ਆਪਾਂ ਨੇ ਫੁੱਲ ਮਦਦ ਕਰਨੀ ਆ ਤੇ ਕਿਸੇ ਨਾ ਕਿਸੇ NRI ਤੱਕ ਜ਼ਰੂਰ ਪਹੁੰਚਾ ਦਿਓ ਤੇ ਜਿਹੜੇ ਭਰਾ ਦੀ ਇਹ ਮਦਦ ਕਰ ਸਕਣ।
ਬਹੁਤ ਤਮੰਨਾ ਹੈ ਜੀ।
ਅੱਛਾ, ਦਿੜਬੇ ਦਾ ਕਬੱਡੀ ਕੱਪ ਬੋਲਣ ਦੀ ਤਮੰਨਾ।
ਹਾਂ, ਦਿੜਬੇ ਦੇ। ਵੈਸੇ ਮੈਂ ਬੋਲਿਆ ਅੱਜ ਤੋਂ 15 ਸਾਲ ਪਹਿਲਾਂ। ਮੰਨ ਲਓ ਵੀ 15 ਤੋਂ ਬਾਅਦ ਜਦੋਂ ਉਹੀ ਤੁਸੀਂ ਕਹਿ ਰਹੇ ਸੀ ਨਾ ਵੀ ਹੁਣ ਕਮੈਂਟੇਟਰ ਬਹੁਤ ਹੋ ਗਏ, ਉਹ 'ਚ ਵੀ ਮੈਂ ਵਗ ਜਾਂਦਾ, ਮੈਨੂੰ ਕਹਿ ਦਿੰਦੇ ਆ ਬਾਈ ਹੋਰੀਂ। ਤੇ ਜਦੋਂ ਮੈਂ ਉੱਥੇ ਪਹੁੰਚਦਾ, ਗਰਾਊਂਡ ਦੇ ਮੈਨੂੰ ਵਿੱਚ ਨਹੀਂ ਜਾਣ ਦਿੱਤਾ ਜਾਂਦਾ।
ਕੀ ਕਾਰਨ ਹੈ ਜੀ ਇਹ? ਇੱਕ ਚੱਕਰ ਕੀ ਹੈ ਇਹ?
ਪਤਾ ਨਹੀਂ ਕੀ ਕਾਰਨ ਹੈ ਜੀ। ਨਰਮਾਈ ਜੇ ਪਤਾ ਨਹੀਂ।
ਤੁਸੀਂ ਕਲੱਬ ਨੂੰ ਨਹੀਂ ਫਿਰ ਕਹਿੰਦੇ ਹੈਗੇ ਵੀ ਸਾਡੇ
ਮੈਂ ਕਲੱਬ ਵਾਲਿਆਂ ਨੂੰ, ਬਾਈ ਨੂੰ ਮਿਲਿਆ ਸੀ ਇੱਕ ਨੂੰ। ਉਹ ਬਾਈ ਕਹਿੰਦਾ ਵੀ ਉਹਦੇ ਨਾਲ ਗੱਲ ਕਰ, ਉਹ ਬਾਈ ਕਹਿ ਦਿੰਦਾ ਉਹਦੇ ਨਾਲ ਗੱਲ ਕਰ। ਜਦੋਂ ਮੈਂ ਗੱਲ ਕਰਨ ਤੇ ਜਾਂਦਾ, ਉਦੋਂ ਨੂੰ ਕਮੈਂਟੇਟਰ ਵਿੱਚੋਂ ਪੰਗਾ ਪਾ ਦਿੰਦੇ ਆ।
ਸਹੀ ਗੱਲ ਆ। ਚਲੋ, ਮਾੜੇ ਬੰਦੇ ਦੀ ਤਾਂ ਰੱਬ ਵੀ ਨਹੀਂ ਸੁਣਦਾ।
ਹਾਂ ਜੀ।
ਇਹੀ ਕਹਿ ਸਕਦੇ ਹਾਂ ਹੁਣ ਤਾਂ ਆਪਾਂ।
ਹਾਂ ਜੀ।
ਕੋਈ ਨਹੀਂ, ਪ੍ਰਮਾਤਮਾ ਮਿਹਰ ਕਰੂਗਾ। ਤੇ ਜਿੰਨੇ ਮੇਰੇ NRI ਵੀਰ ਜੁੜੇ ਹੋਏ ਨੇ ਸਾਡੇ ਨਾਲ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੇ ਕਬੱਡੀ ਟੂਰਨਾਮੈਂਟਾਂ ਦੇ ਉੱਤੇ ਭਰਾ ਨੂੰ ਸੱਦ ਕੇ ਤੁਸੀਂ ਨੇ ਜ਼ਰੂਰ ਮਾਣ ਦੇਣਾ, ਕਮੈਂਟਰੀ ਵੀ ਕਰਾਉਣੀ ਆ ਤੇ ਮਾਨ ਸਨਮਾਨ ਵੀ ਇਹ ਭਰਾ ਦੇ ਫੁੱਲ ਹੋਣੇ ਚਾਹੀਦੇ ਨੇ, ਕਿਉਂਕਿ ਇੱਕ ਜਿਹੜਾ ਇੱਕ ਲੰਮੇ ਅਰਸੇ ਤੋਂ ਕਬੱਡੀ ਦੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਿਹਾ ਨੌਜਵਾਨ, ਸਾਡੀ ਖੇਡ ਕਬੱਡੀ ਦਾ ਪ੍ਰਸਿੱਧ ਬੁਲਾਰਾ, ਹਲੇ ਤੱਕ ਕਦੇ ਅੰਤਰਰਾਸ਼ਟਰੀ ਦਾ ਟੈਗ ਨਹੀਂ ਲੱਗ ਸਕਿਆ ਜਿਸ ਨੌਜਵਾਨ ਦੇ ਨਾਂ ਦੇ ਅੱਗੇ। ਤੇ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਜ਼ਰੂਰ, ਜਿਹੜੇ ਭਰਾ ਨੇ ਇੰਨਾ ਟਾਈਮ ਖੇਡ ਕਬੱਡੀ ਨੂੰ ਦਿੱਤਾ, ਪੰਜਾਬੀ ਦੀ ਮਾਂ ਖੇਡ ਕਬੱਡੀ ਨੂੰ ਟਾਈਮ ਦਿੱਤਾ, ਤੇ ਉਹ ਭਰਾ ਦੇ ਨਾਮ ਅੱਗੇ ਤੇ ਅੰਤਰਰਾਸ਼ਟਰੀ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਦੀ ਜ਼ਿੰਦਗੀ ਦੇ ਵਿੱਚ ਇਹਨੂੰ ਇੱਕ ਕੋਈ ਸ਼ਿਕਵਾ ਨਾ ਰਵੇ, ਕੋਈ ਗੁੱਸਾ ਨਾ ਰਹੇ ਜ਼ਿੰਦਗੀ ਨਾਲ ਵੀ ਯਾਰ ਮੈਂ ਦੁਨੀਆ ਤੇ ਆਇਆ ਵੀ ਸੀ, ਨਾਂ ਵੀ ਬਣਾਇਆ, ਕਮੈਂਟਰੀ ਵੀ ਕਰੀ, ਪਰ ਇੱਕ ਵਾਰੀ ਜਹਾਜ਼ ਦਾ ਝੂਟਾ ਨਹੀਂ ਲੈ ਸਕੇ। ਮੈਂ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੀ ਮਲੇਸ਼ੀਆ ਕਬੱਡੀ ਫੈਡਰੇਸ਼ਨ ਨੂੰ ਸਪੈਸ਼ਲ ਬੇਨਤੀ ਕਰਦਾ ਤੇ ਉਹ ਦੋਨੇ ਫੈਡਰੇਸ਼ਨਾਂ ਨੇ ਉੱਥੇ ਜੇ ਕੋਈ ਵੀ ਇਹ ਭਰਾ ਦੀ ਮਦਦ ਕਰਨਾ ਚਾਹੁੰਦਾ ਹੈ ਤੇ ਮਲੇਸ਼ੀਆ ਦੇ ਵਿੱਚ ਬੁਲਾ ਕੇ ਕਮੈਂਟਰੀ ਕਰਾਉਣਾ ਚਾਹੁੰਦਾ, ਤਾਂ ਤੁਸੀਂ ਜ਼ਰੂਰ ਇਸ ਭਰਾ ਦੀ ਬਾਂਹ ਫੜਿਓ। ਤਾਂ ਕ੍ਰਿਸ਼ਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
Thank you.